ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੈ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਆਸੇ ਪਸ਼ੂ ਆਉਂਦੇ ਆ। ਬੜੀਆਂ ਸ਼ੌਕੀਨ ਝੋਟੀਆਂ ਦੋਸਤੋ ਇਸ ਘਰ ਦੇ ਵਿੱਚ ਆਉਂਦੀਆਂ ਤੇ ਅੱਜ ਤੁਹਾਨੂੰ ਤਿੰਨ ਨਗ ਇਸ ਘਰ ਦੇ ਵਿੱਚੋਂ ਦਿਖਾਊਂਗਾ ਦੋਸਤੋ। ਤਕਰੀਬਨ ਤਿੰਨੇ ਹੀ ਇਹ ਸਾਫ ਸੁਥਰੀਆਂ ਝੋਟੀਆਂ ਸੇਮ ਜੀ ਉਮਰ ਦੀਆਂ ਹੋਣਗੀਆਂ। ਬਾਕੀ ਕੱਲਾ ਕੱਲਾ ਨਗ ਦੋਸਤੋ ਤੋਰ ਕੇ ਦੇਖ ਲਾਂਗੇ। ਬਾਕੀ ਥਣ ਥੁਣ ਐਨ ਤੁਹਾਨੂੰ ਸਾਰੀ ਦੋਸਤੋ ਪੂਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਜਚੇ ਜਾਂ ਜਿਹੜਾ ਰੇਟ ਤੁਹਾਨੂੰ ਜਚੇ, ਉਹਦੀ ਤਸੱਲੀ ਕਰ ਲਿਓ ਤੇ ਬਾਕੀ ਨਗ ਤਿੰਨੇ ਤੋਰ ਕੇ ਦੇਖਾਂਗੇ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਜੀ।
ਆਈ ਜਾਂਦੇ ਪਸ਼ੂ ਵਿਕਰੀ ਵਾਸਤੇ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ।
ਨਾਮ ਪ੍ਰਕਾਸ਼ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ। ਅੱਛਾ, ਤਿੰਨ ਝੋਟੀਆਂ ਅੱਜ ਹੈਗੀਆਂ ਆਪਣੇ ਕੋਲੇ ਵਿਕਰੀ ਵਾਸਤੇ ਤੇ ਮੈਨੂੰ ਲੱਗਦਾ ਵੀ ਸੇਮ ਜੀ ਉਮਰ ਦੀਆਂ ਆਈਆਂ ਸਾਰੇ, ਇੱਕ ਹਿਸਾਬ ਜੇ ਨਾਲ ਹੀ ਆ ਵੀ ਮੰਨ ਕੇ ਚੱਲ ਵੀ ਕੱਦ ਕਾਠ ਤੇ ਸਮੀਆਂ ਸੁਮੀਆਂ ਇੱਕੋ ਵਰਗੀਆਂ ਹੀ ਆ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ। ਕਿਹੜੇ ਪਾਸਿਓਂ ਸ਼ੁਰੂ ਕਰਨਾ ਅੱਜ?
ਆਪਾਂ ਇੱਧਰੋਂ ਕਰ ਲੈਣੇ, ਕੋਈ ਗੱਲ ਨਹੀਂ। ਇੱਧਰ ਇਹ ਹੈਗੀ ਜੀ ਪੌਣੇ ਕੁ ਦੋ ਸਾਲ ਦੀ।
ਕਿੰਨੇ ਟਾਈਮ ਦੀ ਹੋਊਗੀ ਕੱਟੀ ਇਹ? ਪੌਣੇ ਦੋ ਸਾਲ ਦੀ। ਅੱਛਾ, ਖੀਰੀਆਂ ਹੋਣਗੀਆਂ ਹਜੇ?
ਹਾਂਜੀ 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 ਹਾਂਜੀ, ਤਿੰਨੇ ਹੀ ਖੀਰੀਆਂ ਹੈਗੀਆਂ।
ਠੀਕ ਹੈ। ਥਣ ਦੇਖੀਏ ਇਹਦੇ ਦੋਸਤੋ, ਚਾਰ ਥਣ ਦੇਖ ਸਕਦੇ ਹੋ, ਵਧੀਆ ਝੋਲੀ ਵਾਲੀ ਕੱਟੀ ਆ।
ਹਾਂ ਤਾਂ ਬਹੁਤ
ਠੀਕ ਹੈ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ। ਪੌਣੇ ਦੋ ਸਾਲ ਉਮਰ ਹੈ, ਦੰਦੋਂ ਦੋਸਤੋ ਖੀਰੀ ਹੋਊਗੀ ਤੇ ਖੋਲ ਲੈ ਇਹਨੂੰ। ਬਾਕੀ ਪੁੜੇ ਪਾੜੇ ਬਿਲਕੁਲ ਚੱਕਮਿਆਂ ਦੀ ਹੋਣ ਹੋਊਗੀ ਤੇ ਸੰਭੀ ਹੈ ਕੱਟੀ। ਰੇਟ ਦੱਸ ਦੀ ਬਈ ਇਹਦਾ ਪਹਿਲਾਂ।
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰਨੇ ਆ? ਮੈਂ ਤਾਂ ਕਹਿੰਦਾ ਦੱਸਦੀ ਹੈ ਯਾਰ, ਜਿਹਨੂੰ ਫਿੱਟ ਬੈਠੇ ਆਪਦਾ ਲਾ ਲੂਗਾ, ਹਨਾ?
ਚੱਲ ਠੀਕ ਹੈ, ਦੱਸਦਾ, ਕੋਈ ਗੱਲ ਨਹੀਂ, ਵੇਖੋ।
ਠੀਕ ਹੈ ਦੋਸਤੋ, ਇਹ ਮੰਨ ਕੇ ਚੱਲ ਵੀ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ। ਉਮਰੋਂ ਤਕਰੀਬਨ ਪੌਣੇ ਕੁ ਦੋ ਸਾਲ ਬਾਈ ਉਮਰ ਦੱਸਦਾ, ਸੋਹਣੇ ਢਾਂਚੇ ਦੀ ਹੈ ਤੇ ਬਾਕੀ ਖੜਨੀ ਖੁੜਨੀ ਵੀ ਕੱਟੀ ਦੀ ਚੰਗੀ ਹੈ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਤੇ ਨਾਲ ਹੀ ਇੱਥੇ ਦੋਸਤੋ ਗੋਲ ਕਰ ਜਾਣਾ। ਥਣ ਵਧੀਆ ਦੋਸਤੋ, ਚਾਰ ਨਿਖੜਵੇ ਹੋਣਗੇ ਜੀ ਇਸ ਝੋਟੀ ਨੂੰ। ਠੀਕ ਹੈ। ਤਕਰੀਬਨ ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ। ਦੱਸ ਦੇ ਬਾਈ ਰੇਟ ਇਹਦਾ। ਰੇਟ ਐ ਹੁੰਦਾ ਨਾ, ਮੰਨ ਕੇ ਚੱਲ ਵੀ ਜਿਹਨੇ ਲੈਣੀ ਹੋਊ ਉਹ ਆਪਦੇ ਹਿਸਾਬ ਨਾਲ ਗੱਲ ਕਰ ਲਊ ਤੁਹਾਡੇ ਨਾਲ।
ਬਿਆਲੀ ਹਜ਼ਾਰ ਦੀ ਕੱਟੀ ਦੇ ਦਾਂਗੇ ਜੀ ਆਪਾਂ।
ਬਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਬਿਆਲੀ ਹਜ਼ਾਰ ਡਿਮਾਂਡ ਹੈ ਜੀ। ਠੀਕ ਹੈ, ਵਿੱਚੋਂ ਮਾਨ ਤਾਨ ਵੀ ਹੋ ਜਾਣਾ। ਅੱਛਾ, ਜਿਹੜੇ ਦੀ ਨਾਲ ਹੀ ਕੱਟੀ ਖੜੀ ਹੈ ਜਿਹਦੇ ਉਸ ਤਰ੍ਹਾਂ ਲਾਇਆ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ ਹਾਂਜੀ। ਇਹ ਵੀ ਪੌਣੇ ਦੋ ਸਾਲ ਦੀ ਹੈ ਜੀ।
ਪੌਣੇ ਦੋ ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਖੋਲ ਖਾਂ ਇਹਨੂੰ ਵੀ। ਇਹਦਾ ਰੇਟ?
ਰੇਟ ਪੰਤਾਲੀ ਹਜ਼ਾਰ ਦੇ ਦਾਂਗੇ ਜੀ।
ਪੰਤਾਲੀ ਹਜ਼ਾਰ ਦੀ।
ਹਾਂਜੀ।
ਪੂਛ ਹੈ ਵਾਈਟ ਕਿ ਬਲੈਕ ਹੀ ਹੋਊਗੀ ਸਾਰੀ?
ਨਹੀਂ, ਥੋੜੇ ਦੁਮ ਥੋੜੀ ਜਿਹੀ, ਬਸ ਥੋੜੀ ਜਿਹੀ ਲਾ ਲਓ, ਦੋ ਕੁ ਵਾਲੀ, ਜ਼ਿਆਦੇ ਨਹੀਂ।
ਅੱਛਾ, ਠੀਕ ਹੈ, ਠੀਕ ਹੈ ਦੋਸਤੋ, ਸਿੰਗਾ ਸੁੰਗਾ ਦੀ ਝੋਟੀ ਇਹ ਵੀ ਸੋਹਣੀ ਹੈ।
ਹਾਂ, ਬਸ ਜੈਡ ਬਲੈਕ ਹੀ ਆ।
ਠੀਕ ਹੈ, ਨੇੜਿਓਂ ਸਿੰਗ ਗੋਲ ਕੀਤਾ। ਅੱਛਾ, ਮੂੰਹ ਤੇ ਲਾਇਆ ਹੀ ਨਹੀਂ ਫਿਰ ਉਸ ਤਰ੍ਹਾਂ।
ਹਾਂਜੀ ਹਾਂਜੀ, ਮੂੰਹ ਤੇ ਨਹੀਂ ਲਾਇਆ, ਚੱਲ।
ਠੀਕ ਹੈ ਦੋਸਤੋ, ਇਹ ਤਕਰੀਬਨ ਦੂਜੇ ਨੰਬਰ ਵਾਲੀ ਝੋਟੀ ਦਿਖਾਈ ਹੈ। ਇਹ ਵੀ ਪੌਣੇ ਕੁ ਦੋ ਸਾਲ ਦੇ ਘੇਰ ਦੇ ਵਿੱਚ ਉਮਰ ਹੈ, ਦੰਦੋਂ ਖੀਰੀ ਹੋਊਗੀ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ। ਠੀਕ ਹੈ, ਤੇ ਮੰਨ ਕੇ ਚੱਲੋ ਵੀ ਦੰਦੋਂ ਖੀਰੀ ਹੋਣੀ ਹੈ। ਰੇਟ ਬਾਈ ਨੇ ਰੱਖਿਆ ਪੰਤਾਲੀ ਹਜ਼ਾਰ। ਥਣ ਝੋਲੀ ਦੋਸਤੋ ਸੋਹਣੀ ਹੋਣੀ ਹੈ ਇਸ ਕੱਟੀ ਨੂੰ, ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ।
ਇਹ ਥਣ ਦੋਸਤੋ ਵਧੀਆ ਚਾਰ ਨਿਖੜਵੇ ਥਣ ਹੋਣਗੇ। ਜੱਤ ਵਾਲੀ ਦੋਸਤੋ ਕੱਟੀ ਹੈ, ਠੀਕ ਹੈ, ਤੇ ਪੁੜੇ ਫੜੇ ਬਿਲਕੁਲ ਚੱਕਵਿਆਂ ਦੀ ਹੋਊਗੀ। ਪੰਤਾਲੀ ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਰੱਖੀ ਹੈ ਜੀ, ਵਿੱਚੋਂ ਮਾਨ ਤਾਨ ਵੀ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਦੀ ਸਮਝ ਚ ਆਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ। ਅੱਛਾ ਬਾਈ, ਨਾਲ ਹੀ ਇੱਧਰਲੇ ਪਾਸੇ ਤੀਜੇ ਨੰਬਰ ਤੇ ਖੜੀ ਹੈ ਝੋਟੀ ਜਿਹੜੀ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ ਹਾਂਜੀ। ਇਹ ਵੀ ਪੌਣੇ ਦੋ ਸਾਲ ਦੀ ਹੈ ਜੀ।
ਅੱਛਾ, ਪੌਣੇ ਪੌਣੇ ਦੋ ਦੋ ਸਾਲ ਦੀਆਂ ਹੈ ਤਿੰਨੇ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਹੈ?
ਇਹ ਛਿਆਲੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ ਆਪਾਂ।
ਛਿਆਲੀ ਹਜ਼ਾਰ ਦੀ। ਖੋਲ ਲਿਆ ਇਹਨੂੰ ਵੀ।
ਹਾਂਜੀ।
ਦੋਸਤੋ ਢਾਂਚਾ ਇਸ ਝੋਟੀ ਦਾ ਵੀ ਬੜਾ ਕਮਾਲ ਦਾ ਹੋਊਗਾ। ਛਿਆਲੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ।
ਆਇਆ ਪੁੱਤ।
ਸਿੰਗ ਕੁੰਡਿਆਂ ਦੀ ਹੋਊਗੀ, ਗਲਾਈ ਦੇ ਵਿੱਚ ਸਿੰਗ ਕਰ ਰਹੇ ਆ ਤੇ ਢਾਂਚਾ ਸੋਹਣਾ ਹੈ ਝੋਟੀ ਦਾ। ਦੰਦੋਂ ਦੋਸਤੋ ਇਹ ਵੀ ਝੋਟੀ ਖੀਰੀ ਹੈ, ਪੌਣੇ ਦੋ ਸਾਲ ਉਮਰ ਹੈ, ਠੀਕ ਹੈ, ਤੇ ਬਾਕੀ ਸਰੀਰ ਦੀ ਬਣਾਵਟ ਸੋਹਣੀ ਹੈ। ਪੁੜਿਆਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਠੀਕ ਹੈ। ਤੇ ਵੈਸੇ ਇਹ ਸੀਲ ਸ਼ਰੀਫ ਜੀ ਝੋਟੀ ਤੁਹਾਨੂੰ ਤੀਜੇ ਨੰਬਰ ਵਾਲੀ ਦਿਖਾਈ ਹੈ। ਰੇਟ ਛਿਆਲੀ ਹਜ਼ਾਰ ਬਾਈ ਨੇ ਰੱਖਿਆ, ਠੀਕ ਹੈ। ਸਿੰਗ ਦੋਸਤੋ ਗਲਾਈ ਦੇ ਵਿੱਚ ਕਰ ਲਏ ਆ, ਬਾਕੀ ਉਮਰ ਦੇ ਹਿਸਾਬ ਨਾਲ ਇੱਥੇ ਹੀ ਗੋਲ ਕਰ ਜਾਣੇ ਆ। ਦੰਦੋਂ ਦੋਸਤੋ ਖੀਰੀ ਹੋਊਗੀ ਤੇ ਥਣ ਵਧੀਆ ਚਾਰ ਨਿਖੜਵੇ ਹੋਣਗੇ ਝੋਟੀ ਨੂੰ। ਥਣ ਦੋਸਤੋ ਦਿਖਾ ਦਿੰਨਾ, ਬਾਕੀ ਤੁਸੀਂ ਪੁੜਿਆਂ ਦੀ ਬਣਾਵਟ ਦੇਖ ਸਕਦੇ ਹੋ, ਬਿਲਕੁਲ ਹੀ ਦੋਸਤੋ ਚੱਕਵੇਂ ਇਸ ਝੋਟੀ ਦੇ ਪੁੜੇ ਹੋਣਗੇ ਤੇ ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਇਹ ਤੀਜੇ ਨੰਬਰ ਵਾਲੀ ਝੋਟੀ ਦਿਖਾਈ ਹੈ, ਛਿਆਲੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ, ਵਿੱਚੋਂ ਦੋਸਤੋ ਮਾਨ ਤਾਨ ਵੀ ਹੋ ਜਾਊਗਾ। ਵੈਸੇ ਇਹ ਤਿੰਨੇ ਨਾਗ ਹੀ ਤੁਹਾਨੂੰ ਦੋਸਤੋ ਤੋੜ ਕੇ ਦਿਖਾਤੇ ਆ ਜੀ, ਥਣ ਥੁਣ ਤੁਹਾਨੂੰ ਦਿਖਾਤੇ ਆ ਤੇ ਬਾਕੀ ਰੇਟ ਵੀ ਦੱਸਤਾ। ਜਿਹੜਾ ਨਾਗ ਤੁਹਾਨੂੰ ਜਚੇ ਜਾਂ ਜਿਹੜਾ ਰੇਟ ਤੁਹਾਨੂੰ ਜਚੇ ਦੋਸਤੋ, ਬਾਕੀ ਤਸੱਲੀ ਕਰ ਲਿਓ ਤੇ ਰੇਟ ਦੇ ਵਿੱਚੋਂ ਹੋ ਜੂ ਬਾਈ ਮਾਨ ਤਾਨ,
ਹਾਂਜੀ ਹਾਂਜੀ, ਮਾਨਤਾਨ ਕਰਾਂਗੇ, ਫੁੱਲ ਕਰਾਂਗੇ ਜੀ।
ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ।